ਸਹਿਸਕ੍ਰਿਤੀ ਸ਼ਲੋਕ ਜਿਹਨੂੰ ਪੜ੍ਹਨ ਦੇ ਲਈ ਪਾਠੀ ਵੀ ਔਖੇ ਹੁੰਦੇ ਹਨ। ਪਾਠੀ ਵੀ ਅਕਸਰ ਡਿਊਟੀ ਚੇਂਜ ਕਰ ਲੈਂਦੇ ਨੇ ਵੀ ਸਹਿਸਕ੍ਰਿਤੀ ਸ਼ਲੋਕ ਸਾਨੂੰ ਸਪੀਕਰ 'ਚ ਪੜ੍ਹਨਾ ਪਏਗਾ ਜਾਂ ਕਿਸੇ ਨੂੰ ਸੁਣਾਉਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੋਂ ਦੀ ਸੰਗਤ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ Gurdwara ਸਾਹਿਬ 'ਚ ਮੈਨੂੰ ਸਹਿਸਕ੍ਰਿਤੀ ਸ਼ਲੋਕਾਂ ਦੇ ਉੱਤੇ katha vichar ਕਰਨ ਲਈ ਕਿਹਾ। ਪਰ ਮੈਂ ਸਾਰੀਆਂ ਸੰਗਤਾਂ ਦੇ ਲਈ, ਸਾਰੇ ਸਥਾਨਾਂ ਦੀ ਸੰਗਤਾਂ ਦੇ ਲਈ, ਪੰਜਾਬ ਚਾਹੇ ਦਿੱਲੀ ਚਾਹੇ ਕੋਈ ਹੋਰ ਸ਼ਹਿਰ ਸਥਾਨ ਹੋਵੇ, ਇਹ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਜੋ ਮਹਿਸੂਸ ਹੋਇਆ ਵੀ ਅਸੀਂ ਜੋ ਕੁਝ ਸਾਡੇ Gurdwara ਸਾਹਿਬ ਦੇ ਵਿੱਚ ਪ੍ਰਚਲਿਤ ਹੈ ਪਿਛਲੇ ਸੌ ਸਾਲ ਤੋਂ, ਡੇਢ ਸੌ ਸਾਲ ਤੋਂ, ਪੰਜਾਹ ਸਾਲ ਤੋਂ, ਉਹੀ ਚੀਜ਼ਾਂ ਅਸੀਂ ਰੂਟੀਨ 'ਚ ਕਰਦੇ ਆ ਰਹੇ ਹਾਂ। ਜਿਵੇਂ ਦੁੱਖ ਭੰਜਨੀ ਗੁਟਕੇ ਹਰ ਇੱਕ Gurdwara ਸਾਹਿਬ ਮਿਲ ਜਾਣਗੇ, sukhmani sahib ਬਾਣੀ ਦੇ ਗੁਟਕੇ ਬੇਅੰਤਾਂ ਦੇ ਗੁਰਦੁਆਰਿਆਂ ਦੇ ਵਿੱਚ ਬੇਅੰਤਾਂ ਦੇ ਗੁਟਕੇ ਨੇ। ਪਰ ਮੈਂ ਸਹਿਸਕ੍ਰਿਤੀ ਸ਼ਲੋਕ ਦੀ ਹੁਣ katha ਕਰਨੀ ਆ। ਸਹਿਸਕ੍ਰਿਤੀ ਸ਼ਲੋਕ ਦੇ ਮੈਨੂੰ ਇਸ ਸਥਾਨ ਤੋਂ ਤੇ ਨੇੜੇ ਦੇ ਸਥਾਨ ਤੋਂ ਕਿਤੋਂ ਵੀ ਗੁਟਕੇ ਨਹੀਂ ਮਿਲ ਰਹੇ। ਨਾ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੇ ਗੁਟਕੇ ਮਿਲਣਗੇ, ਨਾ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੇ ਗੁਟਕੇ ਮਿਲਣਗੇ। ਕਈ ਬਹੁਤ ਛੋਟੀ ਛੋਟੀ ਬਾਣੀਆਂ ਨੇ, ਕੁਚੱਜੀ ਬਾਣੀ, ਸੁਚੱਜੀ ਬਾਣੀ, ਗੁਣਵੰਤੀ ਬਾਣੀ, ਇਹ ਤਿੰਨੋਂ ਬਾਣੀਆਂ ਇੱਕ ਇੱਕ ਅੰਗ ਦੀਆਂ ਜਿਨ੍ਹਾਂ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ। ਇੱਕ ਪਾਸੇ ਅਸੀਂ sukhmani sahib ਬਾਣੀ ਜਿਹਦੇ ਵਿੱਚੋਂ ਅਸੀਂ ਸੌ ਬਟਾ ਸੌ ਨੰਬਰ ਲੈ ਸਕਦੇ ਹਾਂ, ਸਾਨੂੰ ਯਾਦ ਵੀ ਆ, ਤੇ ਇੱਕ ਬਾਣੀ ਇੱਕ ਸ਼ਬਦ ਦੀ ਬਾਣੀ ਆ, ਉਹਦੇ ਬਾਰੇ ਸਾਨੂੰ ਸੌ ਦੇ ਵਿੱਚੋਂ ਪੰਜ ਨੰਬਰ ਜਾਂ ਜ਼ੀਰੋ ਨੰਬਰ ਕੁਝ ਵੀ ਨਹੀਂ ਪਤਾ। ਤੋ ਮੇਰਾ ਇਹ ਵਿਚਾਰ ਸੀ ਕਿ ਅਸੀਂ Gurdwara ਸਾਹਿਬ ਦੇ ਵਿੱਚ nitnem ਹੋ ਰਿਹਾ ਹੈ, ਅਸੀਂ nitnem ਕਰਨਾ ਹੈ, ਉਸ ਤੋਂ ਹਟ ਕੇ ਅਸੀਂ ਇੱਕ ਘੰਟਾ ਜਾਂ ਅੱਧਾ ਘੰਟਾ ਨਵੀਂ ਬਾਣੀਆਂ ਨੂੰ ਕਿਉਂ ਨਹੀਂ ਐਡ ਕਰ ਰਹੇ, ਨਵੇਂ ਗੁਟਕੇ ਸਾਡੇ Gurdwara ਸਾਹਿਬ ਦੇ ਵਿੱਚ ਕਿਉਂ ਨਹੀਂ ਆ ਰਹੇ। ਸਹਿਸਕ੍ਰਿਤੀ ਸ਼ਲੋਕ ਦਾ ਸੌ ਗੁਟਕਾ, ਪੰਜਾਹ ਗੁਟਕਾ ਸਾਹਿਬ Gurdwara ਸਾਹਿਬ ਹੋਣ, ਕਬੀਰ ਜੀ ਦੇ ਸ਼ਲੋਕਾਂ ਦਾ, ਬਾਬਾ ਫਰੀਦ ਜੀ ਦੇ ਸ਼ਲੋਕਾਂ ਦਾ ਅਸੀਂ ਇੱਕ ਮਹੀਨਾ nitnem ਕਰੀਏ। ਜਿਵੇਂ ਹੁਣ ਅਕਤੂਬਰ ਮਹੀਨਾ ਆਰੰਭ ਹੋਇਆ, ਅਸੀਂ ਸਹਿਸਕ੍ਰਿਤੀ ਸ਼ਲੋਕ ਜਿਹਨੂੰ ਪੜ੍ਹਨ ਦੇ ਲਈ ਪਾਠੀ ਵੀ ਔਖੇ ਹੁੰਦੇ ਹਨ, ਪਾਠੀ ਵੀ ਅਕਸਰ ਡਿਊਟੀ ਚੇਂਜ ਕਰ ਲੈਂਦੇ ਨੇ ਵੀ ਸਹਿਸਕ੍ਰਿਤੀ ਸ਼ਲੋਕ ਸਾਨੂੰ ਸਪੀਕਰ 'ਚ ਪੜ੍ਹਨਾ ਪਏਗਾ ਜਾਂ ਕਿਸੇ ਨੂੰ ਸੁਣਾਉਣਾ ਪਏਗਾ। ਪਿੰਡਾਂ ਦੇ ਵਿੱਚ ਕਈ ਗ੍ਰੰਥੀ ਸਿੰਘ ਜਿਹੜੇ Gurdwara ਸਾਹਿਬ 'ਚ ਨੇ, ਉਹਨਾਂ ਨੂੰ ਵੀ ਸਹਿਸਕ੍ਰਿਤੀ ਸ਼ਲੋਕ ਨਹੀਂ ਆਉਂਦੇ, ਕਈ ਬਹੁਤਾਤ, ਸਾਰਿਆਂ ਦੀ ਗੱਲ ਨਹੀਂ ਕਰਦੇ। ਤੇ ਫਿਰ ਆਪਾਂ ਨੂੰ ਇਹ ਰੁਝਾਨ ਬਣਾ ਲੈਣਾ ਨਹੀਂ ਚਾਹੀਦਾ ਕਿ ਸਾਨੂੰ ਵੀ ਇੱਕ ਮਹੀਨਾ ਅਸੀਂ ਸਹਿਸਕ੍ਰਿਤੀ ਸ਼ਲੋਕ ਦਾ nitnem ਕਰਾਂਗੇ। ਥੋੜ੍ਹਾ ਥੋੜ੍ਹਾ ਸ਼ੁਰੂ 'ਚ ਔਖਾ ਹੋਏਗਾ ਪਰ ਰੁਝਾਨ ਬਣੇਗਾ। ਕੋਈ ਸੰਗਤ ਆ ਰਹੀ ਹੈ, ਕੋਈ ਸੰਗਤ ਬੈਠ ਰਹੀ ਹੈ, ਉਹ ਵੇਖੇਗਾ ਵੀ ਇਹ ਨਵੀਂ ਬਾਣੀ ਪੜ੍ਹੀ ਜਾ ਰਹੀ ਆ, ਉਹਨਾਂ ਦੇ ਹੱਥ ਵਿੱਚ ਅਸੀਂ ਗੁਟਕਾ ਫੜਾਵਾਂਗੇ ਸਹਿਸਕ੍ਰਿਤੀ ਸ਼ਲੋਕ ਦਾ। ਅਸੀਂ ਕਿਸੇ ਦੇ ਹੱਥ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਕੀ ਬਾਣੀਆਂ ਜਿਵੇਂ ਨੇ, ਸਿੱਧ ਗੋਸ਼ਟ ਬਾਣੀ ਹੈ, ਕਬੀਰ ਜੀ ਦੇ ਸ਼ਲੋਕ, ਬਾਬਾ ਫਰੀਦ ਜੀ ਦੇ ਸ਼ਲੋਕ, ਇੱਕ ਇੱਕ ਘੰਟਾ ਉਹਨਾਂ ਦਾ nitnem ਆਪਾਂ ਐਡ ਕਰੀਏ ਵੀ ਜਨਵਰੀ ਮਹੀਨੇ ਕਬੀਰ ਜੀ ਦੇ ਸ਼ਲੋਕ, ਇੱਕ ਮਹੀਨਾ ਅਸੀਂ ਭੱਟਾਂ ਦੇ ਸਵਈਆਂ ਦਾ nitnem ਕਰਾਂਗੇ। ਤੋ ਇਸ ਤਰ੍ਹਾਂ ਜਦੋਂ ਅਸੀਂ ਨਵੇਂ ਗੁਟਕੇ, ਨਵੀਂ ਬਾਣੀਆਂ ਨੂੰ ਪੜ੍ਹਾਂਗੇ, ਸੁਣਾਂਗੇ, ਵਿਚਾਰ ਕਰਾਂਗੇ, ਉਹਦੇ ਨਾਲ ਫਿਰ ਜਿਹੜੇ ਨਵੇਂ ਗੁਟਕੇ ਮਰਿਆਦਾ ਤੋਂ ਉਲਟ ਬਣਾਏ ਜਾ ਰਹੇ ਨੇ, ਜਿਵੇਂ ਇਹ ਦੁੱਖ ਭੰਜਨੀ ਗੁਟਕਾ, ਇਹ ਤੋਂ ਅਸੀਂ ਛੁਟਕਾਰਾ ਪਾ ਲਾਂਗੇ। ਹੋਰ ਵੀ ਇਸ ਤਰ੍ਹਾਂ ਦੇ ਬਹੁਤ ਗੁਟਕੇ ਬਣਾ ਕੇ ਸਾਡੇ ਵਿੱਚ ਪਾਏ ਜਾ ਰਹੇ ਨੇ, ਤਾਂ ਉਹਨਾਂ ਤੋਂ ਬਚਾਅ ਇਹੀ ਹੈ ਵੀ ਅਸੀਂ ਕੁਝ ਨਵਾਂ ਕਿਉਂ ਨਹੀਂ ਸੋਚਦੇ। ਜ਼ਰੂਰੀ ਨਹੀਂ ਵੀ ਜੋ ਸੌ ਸਾਲ, ਪੰਜਾਹ ਸਾਲ ਤੋਂ ਚੱਲੇ ਆ ਰਿਹਾ ਹੈ ਉਹ ਠੀਕ ਹੈ, ਜੋ ਚੱਲੇ ਆ ਰਿਹਾ ਹੈ ਉਹਨੂੰ ਆਪਾਂ ਗਲਤ ਨਹੀਂ, ਪਰ ਅਸੀਂ ਕੁਝ ਐਡ ਕਰੀਏ ਨਾ। ਇੱਕ ਘੰਟੇ ਦੇ ਸਮਾਗਮ, ਸਵੇਰ ਦੇ ਰੋਜ਼ ਦੇ ਸਮਾਗਮ ਵਿੱਚ ਅਸੀਂ ਅੱਧਾ ਘੰਟਾ ਕੁਝ ਨਵਾਂ ਐਡ ਕਿਉਂ ਨਹੀਂ ਕਰ ਪਾਉਂਦੇ? ਤਾਂ ਕਰਕੇ ਬੇਨਤੀ ਸੀ ਵੀ ਸਹਿਸਕ੍ਰਿਤੀ ਸ਼ਲੋਕ ਦੀ katha ਦਾ ਪ੍ਰੋਗਰਾਮ ਬਣਿਆ ਤੇ ਆਪਾਂ katha ਦੇ ਅਰਥ ਵਿਚਾਰ ਕਰ ਲਾਂਗੇ, ਪਰ ਜਿਨ੍ਹਾਂ ਨੂੰ ਉਹ ਬਾਣੀ ਉਚਾਰਨ ਰੂਪ ਵਿੱਚ ਪੜ੍ਹਨੀ ਹੀ ਨਹੀਂ ਆਉਂਦੀ ਤੇ ਬਹੁਤ ਔਖਾ ਹੋ ਜਾਏਗਾ। ਇਸ ਕਰਕੇ ਪਹਿਲਾਂ ਬਾਣੀ ਨੂੰ ਅਸੀਂ ਚਲੰਤ ਕਰਨਾ ਹੈ। ਚਲੰਤ ਤਾਂ ਹੀ ਕਰਾਂਗੇ ਜੇ ਆਪਾਂ ਇੱਕ ਮਹੀਨਾ nitnem ਕਰਾਂਗੇ। ਤਾਂ ਕਰਕੇ ਆਪਾਂ ਇਸ ਸਥਾਨ ਤੋਂ ਇੱਕ ਮਹੀਨਾ, ਅਕਤੂਬਰ ਦਾ ਪੂਰਾ ਮਹੀਨਾ ਸਹਿਸਕ੍ਰਿਤੀ ਸ਼ਲੋਕ ਦਾ nitnem ਕਰਾਂਗੇ, ਤਾਂ ਜੋ ਬਾਣੀ ਸਾਨੂੰ ਪੜ੍ਹਨ ਨੂੰ, ਸੁਣਨ ਨੂੰ ਸਾਡੇ ਕੰਨੀਂ ਪਏ ਤੇ ਫਿਰ ਹੌਲੀ ਹੌਲੀ ਸਾਨੂੰ ਅਰਥ ਵੀ ਸਮਝਣਾ ਸਮਝਣਾ ਜਿਹੜੇ ਅਰਥ ਸੌਖੇ ਹੋ ਜਾਣਗੇ। ਸੋ ਮੈਂ ਇਹ ਬੇਨਤੀ ਕਰਨੀ ਸੀ। ਆਪ ਸਭ ਦਾ ਧੰਨਵਾਦ।